ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ Royal Collection ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਸੋ ਆਪਾਂ ਅੱਜ ਦਾ vlog ਬਣਾ ਰਹੇ ਸੀਗੇ, ਜਿਹਦੇ ਵਿੱਚ ਮੈਂ ਕੁਝ ਕੁ ਸੂਟ ਦਿਖਾਉਂਗੀ ਜਿਹੜੇ ਆਪਾਂ ਬੁਟੀਕ ਵਾਲੇ ਰੈਡੀ ਕੀਤੇ ਹੋਏ ਨੇ। ਸੋ ਇਹ ਸੂਟ ਵੀ ਡਿਸਕਾਊਂਟ ਦੇ ਉੱਤੇ ਨੇ। ਤੁਹਾਨੂੰ ਵਧੀਆ ਲੱਗਦੀ ਹੈ ਤੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਉੱਤੇ ਸੈਂਡ ਕਰ ਸਕਦੇ ਹੋ। ਤੇ ਤੁਹਾਨੂੰ ਕੋਈ ਹੋਰ ਵੀ ਡਿਜ਼ਾਈਨ ਪਸੰਦ ਹੁੰਦਾ ਤੇ ਤੁਸੀਂ ਸਾਨੂੰ ਉਹ ਵੀ ਸੈਂਡ ਕਰ ਸਕਦੇ ਹੋ, ਅਸੀਂ ਬਣਾ ਕੇ ਦੇ ਦੇਵਾਂਗੇ। ਜਿਹੜਾ ਵੀ ਕੋਈ ਸਟੱਫ ਹੈ, ਜਿੱਦਾਂ ਦਾ ਵੀ ਤੁਹਾਨੂੰ ਸਟੱਫ ਦੀ ਜ਼ਰੂਰਤ ਆ, ਉਹ ਸਟੱਫ ਦੱਸ ਸਕਦੇ ਹੋ, ਕਲਰ ਦੱਸ ਸਕਦੇ ਹੋ ਤੇ ਆਪਣੀ ਮਨਪਸੰਦ ਦਾ ਡਿਜ਼ਾਈਨ ਵੀ ਹੈ ਜਿਹੜਾ ਭੇਜ ਸਕਦੇ ਹੋ। ਜਿੱਦਾਂ ਦਾ ਵੀ ਵਰਕ, ਆਰੀ ਵਰਕ, ਹੈਂਡ ਵਰਕ ਜਾਂ ਮਸ਼ੀਨ ਵਰਕ, ਉਹ ਸਾਰਾ ਅਸੀਂ ਕਰਵਾ ਕੇ ਦੇਵਾਂਗੇ। ਤੇ ਹਾਂਜੀ, ਜਿਹੜੀ ਅੱਜ ਦੇ ਸੂਟ ਹੈ ਸਾਡਾ ਦਿਖਾਊਗਾ ਜ਼ੋਰਾਵਰ। ਜ਼ੋਰਾਵਰ। ਸੋ ਮੈਂ ਇੱਕ ਕੁਝ ਕੁ ਗੱਲਾਂ ਦੱਸਣਾ ਚਾਹੁੰਦੀ ਹਾਂ। ਅੱਜ ਨਾ ਮੈਂ ਜਦੋਂ ਸਫਾਈ ਕਰਦੀ ਸੀ, ਮੈਨੂੰ ਇੱਕ ਚੀਜ਼ ਮਿਲੀ ਵਿਹੜੇ ਦੇ ਵਿੱਚੋਂ। ਉਹ ਕੱਲ੍ਹ ਵੀ ਮੈਨੂੰ ਮੇਰੀ ਬੇਟੀ ਕਹਿ ਰਹੀ ਸੀਗੀ। ਸੋ ਉਹ ਸੀਗਾ ਇੱਕ ਨਾ ਟੁਕੜਾ, ਉਹਨੇ ਜਿਹੜਾ ਆਪਦੀ ਡਾਇਰੀ ਦੇ ਵਿੱਚੋਂ, ਪੁਰਾਣੀ ਡਾਇਰੀ ਦੇ ਵਿੱਚੋਂ, ਸਕੂਲ ਵਾਲੀ ਚੋਂ ਕੱਟਿਆ ਸੀਗਾ। ਉਸ ਪੇਜ ਦੇ ਉੱਤੇ ਗੁਰੂ ਸਾਹਿਬਾਨ ਦੇ ਨਾਮ ਲਿਖੇ ਹੋਏ ਸੀ, ਮੂਲ ਮੰਤਰ ਲਿਖਿਆ ਹੋਇਆ ਸੀ ਤੇ ਇੱਕ ਜਿਹੜਾ ਸੀਗਾ ਸ਼ਬਦ ਲਿਖਿਆ ਹੋਇਆ ਸੀ। ਉਹ ਕਹਿੰਦੇ, ਮੰਮਾ, ਇਹ ਤੁਸੀਂ ਸਿੱਟਣਾ ਨਹੀਂ ਹੈਗਾ, ਆਪਾਂ ਇਹਦਾ ਸੰਸਕਾਰ ਕਰਨਾ। ਤੇ ਉਹਨੇ ਕੱਲ੍ਹ ਆਪਦੇ ਜਾਣੇ ਦਾ ਵਿਚਾਰੀ ਨੇ ਸੰਸਕਾਰ ਕੀਤਾ ਸੀ, ਪਤਾ ਨਹੀਂ ਉਹ ਹਵਾ ਦੇ ਵਿੱਚ ਉੱਡ ਕੇ ਵਿਹੜੇ 'ਚ ਆ ਗਿਆ। ਸੋ ਮੈਨੂੰ ਮਿਲਿਆ, ਫਿਰ ਮੈਂ ਉਹਨੂੰ ਬੜੇ ਅਦਬ ਦੇ ਨਾਲ ਚੁੱਕ ਕੇ, ਹੈ ਨਾ, ਵੀ ਲਿਆ ਕੇ ਦੁਬਾਰਾ ਚੁੱਲ੍ਹੇ ਦੇ ਉੱਤੇ ਉਹਦਾ ਸੰਸਕਾਰ ਕੀਤਾ। ਸੋ ਜੇ ਸਾਡੇ ਬੱਚਿਆਂ ਨੂੰ ਇੰਨੀ ਸਮਝ ਹੈ, ਇਹ ਸਮਝ ਸ਼ਾਇਦ ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਸਕੂਲ ਦੇ ਵਿੱਚ ਹੀ ਸਮਝਾਇਆ ਜਾਂਦਾ। ਤੇ ਸਾਨੂੰ ਵੀ ਸੋਚਣਾ ਚਾਹੀਦਾ ਵੀਰੇ, ਜਿਹੜੇ ਵਿਆਹਾਂ ਵਾਲੇ ਕਾਰਡ ਜਾਂ ਕਿਸੇ ਪਾਠ ਦੇ ਕਾਰਡ ਆਪਾਂ ਸੁੱਟ ਦਿੰਦੇ ਹਾਂ ਕੂੜੇ ਦੇ ਵਿੱਚ ਜਾਂ ਪੁਰਾਣੀ ਰੱਦੀ ਦੇ ਵਿੱਚ, ਹੈ ਨਾ, ਉਹਨਾਂ ਦੇ ਉੱਤੇ ਬਾਣੀ ਲਿਖੀ ਹੁੰਦੀ ਆ, ਤੇ ਆਪਾਂ ਨੂੰ ਵੀ ਉਸ ਚੀਜ਼ ਦੀ ਕਦਰ ਕਰਨੀ ਚਾਹੀਦੀ ਆ। ਆਪਾਂ ਉਹ ਕਾਰਡ ਸਿੱਟਿਆ ਨਾ ਕਰੋ, ਜਦੋਂ ਆਪਣਾ ਕੋਈ ਪ੍ਰੋਗਰਾਮ ਲੰਘ ਜਾਂਦਾ ਤੇ ਉਹਦਾ ਸੰਸਕਾਰ ਕਰ ਦਿਆ ਕਰੋ। ਸੋ ਬਾਣੀ ਹੈ, ਬਾਣੀ ਨੂੰ ਪੈਰਾਂ ਦੇ ਨੀਚੇ ਨਹੀਂ ਰੋਲਣਾ ਚਾਹੀਦਾ। ਮੈਂ ਵੀ ਇਹ ਆਪਣੀ ਬੇਟੀ ਤੋਂ ਸਿੱਖਿਆ। ਇਸ ਤੋਂ ਪਹਿਲਾਂ ਮੈਂ ਵੀ ਕਦੇ ਨਹੀਂ ਸੋਚਿਆ ਸੀਗਾ ਕਿ ਅਸੀਂ ਕਾਰਡ ਸਿੱਟ ਰਹੇ ਹਾਂ ਜਾਂ ਇਹਦੇ ਉੱਤੇ ਗੁਰਬਾਣੀ ਲਿਖੀ ਹੁੰਦੀ ਆ। ਜ਼ਰੂਰੀ ਨਹੀਂ ਕਿ ਅਸੀਂ ਵੱਡੇ ਹੀ ਸਾਰਾ ਕੁਝ ਬੱਚਿਆਂ ਨੂੰ ਦੱਸ ਸਕਦੇ ਹਾਂ, ਤੇ ਕਾਫੀ ਗੱਲਾਂ ਹੁੰਦੀਆਂ ਨੇ ਜਿਹੜੀਆਂ ਬੱਚਿਆਂ ਨੂੰ ਪਤਾ ਹੁੰਦੀਆਂ ਤੇ ਸਾਨੂੰ ਵੀ ਉਹ ਸਿੱਖਣੀਆਂ ਚਾਹੀਦੀਆਂ ਨੇ। ਸੋ ਮੈਂ ਇੰਨੀ ਕੁ ਗੱਲ ਸ਼ੇਅਰ ਕਰਨੀ ਸੀ ਤੇ ਉਹ ਕਲਿੱਪ ਵੀ ਮੈਂ ਇਸ ਦੇ ਨਾਲ ਹੀ ਐਡ ਕਰੂੰਗੀ। ਇਸ ਤੋਂ ਬਾਅਦ ਮੈਂ ਤੁਹਾਨੂੰ ਆਪਣੇ ਸੂਟ ਦਿਖਾ ਰਹੀ ਹਾਂ। ਜ਼ੋਰਾਵਰ, ਦਿਖਾਏਗਾ ਸੂਟ? ਸੱਚੀ ਸੱਚੀ।
ਹਾਂਜੀ, ਇਹ ਉਹ ਟੁਕੜੇ ਸੀ ਜਿਨ੍ਹਾਂ ਦੀ ਮੈਂ ਗੱਲ ਕਰ ਰਹੀ ਸੀ। ਇਸ ਨੇ ਚੁੱਲ੍ਹੇ 'ਚ ਬਾਹਰ ਰੱਖ ਕੇ ਅੱਗ ਤਾਂ ਲਗਾਈ ਸੀ, ਪਰ ਆਪ ਖੇਡਣ ਲੱਗ ਗਈ, ਹੈ ਨਾ, ਤੇ ਹਵਾ ਆਈ, ਉਹ ਬੁਝ ਗਈ ਅੱਗ ਤੇ ਟੁਕੜੇ ਬਾਹਰ ਆ ਗਏ। ਸੋ ਮੈਂ ਅੱਜ ਝਾੜੂ ਲਗਾਉਂਦੀ ਨੇ ਚੱਕੇ, ਫਿਰ ਆਪਾਂ ਲਿਆ ਕੇ ਉਹਨਾਂ ਨੂੰ ਅਗਨੀ ਭੇਂਟ ਕਰਤਾ, ਅਗਨੀ ਭੇਂਟ ਕੀਤਾ। ਤੇ ਮੈਂ ਇਹ ਵੀ ਕਹਿਣਾ ਚਾਹੂੰਗੀ, ਅਗਨੀ ਭੇਟ ਕਰਨ ਤੋਂ ਬਾਅਦ ਜਿਹੜੀ ਇਹਦੀ ਰਾਖ ਹੁੰਦੀ ਹੈ ਨਾ, ਰਾਖ ਦੇ ਉੱਤੇ ਵੀ।
ਜਿਹੜੀ ਇਹਦੀ ਰਾਖ ਹੁੰਦੀ ਹੈ ਵੀਰੇ, ਆਪਣੇ ਖੇਤਾਂ ਦੇ ਵਿੱਚ ਪਾ ਦਿਓ ਜਾਂ ਘਰੇ ਬੂਟੇ ਲੱਗੇ ਹੋਏ ਆ, ਉਹ ਬੂਟਿਆਂ 'ਚ ਪਾ ਦਿਓ, ਕਿਉਂਕਿ ਜੇ ਆਪਾਂ ਉਂਝ ਵੀ ਸਿੱਟਾਂਗੇ ਫਿਰ ਇਹ ਵੀ ਇੱਕ ਤਰ੍ਹਾਂ ਦੀ ਬੇਅਦਬੀ ਹੀ ਹੋਊਗੀ। ਸੋ ਇਹ ਥੋੜ੍ਹਾ ਜਿਹਾ ਟੁਕੜਾ ਬਚਿਆ ਸੀ, ਮੈਨੂੰ ਦੁਬਾਰਾ ਗੈਸ ਦੇ ਉੱਪਰ ਰੱਖ ਕੇ ਅਗਨੀ ਭੇਟ ਕੀਤਾ। ਸੋ ਇਹ ਜ਼ਰੂਰੀ ਆ, ਨਿੱਕੀਆਂ ਨਿੱਕੀਆਂ ਗੱਲਾਂ ਨੇ ਅਤੇ ਕਈ ਵਾਰੀ ਨਹੀਂ ਵੀ ਆਪਣੇ ਧਿਆਨ 'ਚ ਹੁੰਦੀਆਂ, ਪਰ ਜ਼ਰੂਰੀ ਹੈ ਕਿ ਅਸੀਂ ਧਿਆਨ ਰੱਖੀਏ। ਸੋ ਅੱਗੇ ਆਪਾਂ ਦੇਖਦੇ ਹਾਂ ਸੂਟ। ਨੈਕਸਟ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ, ਆਪਾਂ ਸੂਟ ਦੇਖਦੇ ਹਾਂ। ਸੋ ਸੂਟ ਦੇਖਦੇ ਹਾਂ ਜੀ।
ਤੇ ਇਹ ਸਾਰਾ ਆਰੀ ਦਾ ਕੰਮ ਆ। ਨੀਚੇ ਹੈਗਾ, ਇਹਦੇ ਤੇ ਬਾਰਡਰ ਲੱਗਿਆ ਹੋਇਆ, ਲੈਸ ਲਗਾ ਕੇ, ਲੈਸ ਲਗਾਈ ਹੋਈ ਆ। ਲੈਸ ਦੇ ਉੱਤੇ ਜਿਹੜਾ ਸਾਰਾ ਆਰੀ ਦਾ ਕੰਮ ਕੀਤਾ ਗਿਆ। ਬਹੁਤ ਸੋਹਣਾ ਸੂਟ ਹੈ, ਸਿੰਪਲ ਸੋਬਰ ਜਿਹਾ ਸੂਟ ਹੈ, ਡਿਸਕਾਊਂਟ ਦੇ ਉੱਤੇ ਆ। ਸੋ ਇਹਦਾ ਰੇਂਜ ਜਿਹੜੀ ਹੈਗੀ ਹੈ ਜੀ 900 ਰੁਪੀਜ਼ ਹੈ, ਬਿਨਾਂ ਦੁਪੱਟੇ ਤੋਂ। ਬਿਨਾਂ ਦੁਪੱਟੇ ਤੋਂ 900 ਦੀ ਰੇਂਜ ਆ। ਜੇ ਤੁਹਾਨੂੰ ਵਧੀਆ ਲੱਗਦਾ ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਤੁਹਾਨੂੰ ਕੋਈ ਹੋਰ ਕਲਰ ਜਾਂ ਸਟੱਫ ਚਾਹੀਦਾ, ਸਿੰਪਲ ਸੋਬਰ ਜਿਹੇ ਸੂਟ ਤਿਆਰ ਕਰਵਾਉਣੇ ਆ, ਤੇ ਤੁਸੀਂ ਉਹ ਵੀ ਭੇਜ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਿੰਪਲ ਜਿਹਾ ਸੂਟ ਆ। ਹਾਂਜੀ ਜ਼ੋਰਾਵਰ। ਸੈਕਿੰਡ ਇਹ ਸੂਟ ਸ਼ਰਟ ਰੈਡੀ ਕੀਤੀ ਗਈ ਹੈ ਜੀ, ਕੈਂਬਰਿਕ ਦੇ ਉੱਤੇ ਆ। ਇਹਦੇ ਉੱਤੇ ਕੁਝ ਬਹੁਤਾ ਖਾਸ ਨਹੀਂ, ਸਿਰਫ ਐਵੇਂ ਲੈਸ ਲਗਾ ਕੇ ਆਰੀ ਵਰਕ ਕੀਤਾ ਗਿਆ। ਸਿੰਪਲ ਸੋਬਰ ਜਿਹੀ ਹੈ। ਸੋ ਇਹ ਵੀ ਡਿਸਕਾਊਂਟ ਦੇ ਉੱਤੇ ਅਵੇਲੇਬਲ ਹੈ। ਤੁਸੀਂ ਚਾਹੋ ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਸੈਕਿੰਡ ਇਹ ਵਾਲਾ ਸੂਟ ਹੈ। ਇਹ ਜਿਹੜਾ ਵਰਕ ਹੈ, ਇਹ ਵਰਕ ਸਲੀਵਸ ਦੇ ਉੱਪਰ ਹੈ। ਸੋ ਇਸ ਤਰ੍ਹਾਂ ਨਿੱਕੇ ਫਲਾਵਰਸ ਨੇ, ਗੋਟਾ ਪੱਤੀ ਦੇ ਨਾਲ ਥ੍ਰੈਡ ਵਰਕ ਕੀਤਾ ਗਿਆ। ਜਿਹੜੇ ਇਹ ਫਲਾਵਰਸ ਨੇ ਨਾ, ਗੋਟਾ ਪੱਤੀ ਦੇ ਆ, ਕੰਮ ਦੀ ਸਫਾਈ ਦੇਖੋ, ਬਹੁਤ ਜ਼ਿਆਦਾ ਆ। ਸੋ ਇਹ ਫਲਾਵਰਸ ਸ਼ਰਟ ਦੇ ਉੱਪਰ ਆਉਣਗੇ। ਸੋ ਇਹ ਵਾਲਾ ਸੈਕਿੰਡ ਸਲੀਵ ਆ ਗਈ। ਇਹ ਵਾਲਾ ਜਿਹੜਾ ਕੰਮ ਹੈ, ਇਹਦੀਆਂ ਮੋਰੀਆਂ ਤੇ ਵੀ ਕੀਤਾ ਹੋਇਆ। ਇਹਦੀ ਮੂਹਰੀ ਬਣੀ ਹੋਈ ਹੈ ਬਾਟਮ ਦੀ, ਉਹ ਸਲੀਵਸ ਸੀਗੀਆਂ ਪੂਰੀਆਂ, ਹੈਵੀ ਵੀ ਕੰਮ। ਸੋ ਇਹਦਾ ਜਿਹੜਾ ਸਟੱਫ ਹੈ ਜੀ, ਇਹ ਕਰੀਬ ਦਾ ਸਟੱਫ ਹੈ। ਤੁਹਾਨੂੰ ਸੂਟ ਸੋਹਣਾ ਲੱਗਦਾ ਤੇ ਤੁਸੀਂ ਇਹਦਾ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ।
ਨੈਕਸਟ ਵੀਰੇ, ਇਹ ਵਾਲਾ ਕੈਮਰਿਕ ਦਾ ਸੂਟ ਗ੍ਰੇ ਕਲਰ ਦਾ, ਕੈਮਰਿਕ ਦੇ ਉੱਤੇ ਆ, ਮਜੈਂਟਾ ਦੇ ਨਾਲ ਵਰਕ ਕੀਤਾ ਗਿਆ ਔਰ ਮਜੈਂਟਾ ਦੇ ਨਾਲ ਵਰਕ ਕੀਤਾ ਗਿਆ। ਵਰਕ ਬਹੁਤ ਸੋਹਣਾ, ਸਾਰੇ ਨਾਲ ਬਰੀਕ ਬੂਟੀ ਪਾਈ ਗਈ ਹੈ। ਨੀਚੇ ਇਹਦਾ ਜਿਹੜਾ ਘੇਰਾ ਗਾ, ਇਹ ਵਾਲਾ ਕੰਮ ਇਹਦੇ ਘੇਰੇ ਤੇ ਕੀਤਾ ਗਿਆ। ਸੋ ਜਿਹੜੀ ਕੰਮ ਦੀ ਸਫਾਈ ਹੈ ਨਾ, ਬਹੁਤ ਜ਼ਿਆਦਾ ਆ। ਗ੍ਰੇ ਕਲਰ ਦਾ ਬਹੁਤ ਜ਼ਿਆਦਾ ਸੋਹਣਾ ਸੂਟ ਆ। ਹਾਚੂ ਮੇਰੇ ਜ਼ੋਰਾਵਰ, ਹਾਚੂ। ਨੈਕਸਟ ਵੀਰੇ, ਇਹ ਵਾਲਾ ਕੈਮਰਿਕ ਦਾ ਸੂਟ ਗ੍ਰੇ ਕਲਰ ਦਾ, ਕੈਮਰਿਕ ਦੇ ਉੱਤੇ ਆ, ਮਜੈਂਟਾ ਦੇ ਨਾਲ ਵਰਕ ਕੀਤਾ ਗਿਆ ਔਰ ਮਜੈਂਟਾ ਦੇ ਨਾਲ ਵਰਕ ਕੀਤਾ ਗਿਆ। ਵਰਕ ਬਹੁਤ ਸੋਹਣਾ, ਸਾਰੇ ਨਾਲ ਬਰੀਕ ਬੂਟੀ ਪਾਈ ਗਈ ਹੈ। ਨੀਚੇ ਇਹਦਾ ਜਿਹੜਾ ਘੇਰਾ ਗਾ, ਇਹ ਵਾਲਾ ਕੰਮ ਇਹਦੇ ਘੇਰੇ ਤੇ ਕੀਤਾ ਗਿਆ। ਸੋ ਜਿਹੜੀ ਕੰਮ ਦੀ ਸਫਾਈ ਹੈ ਨਾ, ਬਹੁਤ ਜ਼ਿਆਦਾ ਆ। ਗ੍ਰੇ ਕਲਰ ਦਾ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇੱਕ ਲੈਮਨ ਸ਼ੇਡ ਦਾ ਸੂਟ ਆ ਔਰ ਰੈੱਡ ਤੇ ਗ੍ਰੀਨ ਦੇ ਨਾਲ ਕੰਮ ਕੀਤਾ ਗਿਆ। ਇਹਦੇ ਕੰਮ ਦੀ ਜਿਹੜੀ ਸਫਾਈ ਹੈ ਬਹੁਤ ਜ਼ਿਆਦਾ। ਨੀਚੇ ਵਾਲਾ ਇਹਦਾ ਸਾਰਾ ਪੈਚ ਵਰਕ ਆ। ਸੋ ਇਹਦੀਆਂ ਸਲੀਵਸ ਦੇ ਉੱਤੇ ਪੈਚ ਲਾਇਆ ਗਿਆ ਇਸ ਤਰੀਕੇ ਦੇ, ਆਹ ਵਾਲੀਆਂ ਇਹਦੀਆਂ ਸਲੀਵਸ ਬਣਾਈਆਂ ਉਹਨਾਂ ਨੇ। ਬਹੁਤ ਜ਼ਿਆਦਾ ਪਿਆਰਾ ਸੂਟ ਹੈ ਜੀ, ਕਲਰ ਕੰਟਰਾਸਟ। ਜ਼ੋਰਾਵਰ, ਮੈਨੂੰ ਤੇਰੇ ਤੋਂ ਡਰ ਲੱਗਦਾ। ਵੈਸੇ ਤਾਂ ਹਰ ਇੱਕ ਵੀਡੀਓ ਦੇ ਵਿੱਚ ਮੈਂ ਨਹੀਂ ਲੈ ਕੇ ਆਉਂਦੀ ਹੁੰਦੀ ਇਹਨੂੰ, ਅੱਜ ਥੋੜ੍ਹਾ ਜਿਹਾ ਸਹੀ ਨਹੀਂ ਸੀ, ਗਿਆ ਨਹੀਂ ਕਿਸੇ ਕੋਲ ਵੀ। ਨੈਕਸਟ ਇਹ ਸੂਟ ਹੈ ਵੀਰੇ, ਇਹ ਵੀ ਜਾਰਜਟ ਦੇ ਵਿੱਚ ਹੈ ਜੀ। ਜਾਰਜਟ ਦਾ ਸੂਟ ਹੈ, ਪੇਂਟ ਕੀਤਾ ਹੋਇਆ, ਹੈਂਡ ਪੇਂਟ ਹੈ।
ਬਹੁਤ ਜ਼ਿਆਦਾ ਸੋਹਣਾ। ਕੰਮ ਦੀ ਜਿਹੜੀ ਸਫਾਈ ਮੈਂ ਨੇੜਿਓਂ ਦਿਖਾਉਣੀ ਆ। ਆਹ ਦੇਖੋ ਬਰੱਸ਼ ਦੀ ਸਫਾਈ, ਕਿਤੇ ਵੀ ਬਾਹਰ ਕਲਰ ਵਗੈਰਾ ਕੁਝ ਵੀ ਨਹੀਂ ਹੈਗਾ। ਕੰਮ ਦੀ ਸਫਾਈ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਸੋਹਣਾ। ਕੁਚੂ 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 ਕੁਚੂ। ਰੇਲ ਗੱਡੀ ਚਾਲੂ। ਜੋਰਾਵਰ। ਨੈਕਸਟ ਬਲੈਕ ਕਲਰ ਦਾ ਸੂਟ ਹੈ ਜੀ। ਬਲੈਕ ਕਲਰ ਦਾ ਸੂਟ ਆ, ਵਾਈਟ ਔਰ ਲਾਈਟ ਲੈਮਨ ਸ਼ੇਡ ਦੇ ਨਾਲ ਵਰਕ ਕੀਤਾ ਗਿਆ। ਵਾਈਟ ਕਲਰ ਦਾ ਸੂਟ ਹੈ, ਲਾਈਟ ਲੈਮਨ ਦੇ ਨਾਲ ਵਰਕ ਕੀਤਾ ਗਿਆ, ਆਰੀ ਦਾ ਵਰਕ ਆ, ਬਹੁਤ ਹੀ ਜ਼ਿਆਦਾ ਸੋਹਣਾ, ਦੇਖ ਸਕਦੇ ਹੋ। ਸੋ ਇਹ ਇਹਦਾ ਘੇਰਾ ਗਾ। ਸੂਟ ਵਧੀਆ ਲੱਗੇ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਮੰਗਵਾ ਵੀ ਸਕਦੇ ਹੋ। ਸਾਰੇ ਕਿਤੇ ਜਿਹੜੀ ਅਸੀਂ ਡਿਲੀਵਰੀ ਕਰ ਦਿੰਦੇ ਹਾਂ। ਸਾਰੇ ਵਿਊਅਰਸ ਨੂੰ ਮੈਂ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿ ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਤੇ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਹੁਣ ਇਸ ਤੋਂ ਬਾਅਦ ਵੀਰੇ ਮੈਂ ਪਾ ਰਹੀ ਹਾਂ ਵੀਡੀਓ ਜੀ। ਆਪਾਂ ਬਣਾਵਾਂਗੇ ਸੂਟ ਕੱਟਣਾ ਤੇ ਸੂਟ ਕਟਿੰਗ ਦੀ ਵੀਡੀਓ ਬਣਾਵਾਂਗੇ, ਉਹ ਆਪਾਂ ਇੱਕ ਅਲੱਗ ਟੌਪਿਕ ਤੇ ਪਾਵਾਂਗੇ ਕਿ ਵੱਡੇ ਪਣੇ ਦਾ ਸੂਟ ਕਿਸ ਤਰ੍ਹਾਂ ਕੱਟੀਦਾ। ਠੀਕ ਹੈ, ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਤੁਹਾਡਾ ਅਸੀਂ ਧੰਨਵਾਦ ਕਰਾਂਗੇ ਜੀ। ਵੀਡੀਓ ਦਾ ਸ਼ੇਅਰ ਕਰਿਓ, ਲੱਗਦਾ ਕਿੱਦਾਂ ਦੇ ਡਿਜ਼ਾਈਨ ਨੇ ਕਮੈਂਟ ਜ਼ਰੂਰ ਕਰਿਆ ਕਰੋ, ਅੱਗੇ ਜ਼ਰੂਰ ਸ਼ੇਅਰ ਕਰਿਓ। Thank you ਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਜਿਨ੍ਹਾਂ ਨੇ ਬੈਲ ਆਈਕਨ ਨਹੀਂ ਪ੍ਰੈਸ ਕੀਤਾ ਵੀਡੀਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਨਿਊ ਨੋਟੀਫਿਕੇਸ਼ਨਸ ਵੀਡੀਓਜ਼ ਦੀਆਂ ਮਿਲਦੀਆਂ ਰਹਿਣ। ਸੋ ਵਾਚ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓ ਵਾਚ ਕਰਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। Thank you. Zorawar, bye ਕਰ ਦਿਓ, ਬਾਏ। ਇੱਧਰ ਉੱਥੇ ਬਾਏ ਕਰ ਦਿਓ, ਬਾਏ।